ਤਾਂ ਅੱਜ ਦਿਨ ਭਰ ਬੀਜੇਪੀ ਲੀਡਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਸੀ। ਫਿਰੋਜ਼ਪੁਰ ਦੇ ਵਿੱਚ ਗਵਰਨਰ ਦੇ ਵੱਲੋਂ ਜੋ ਰੈਲੀ ਕੱਢੀ ਗਈ ਸੀ, ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਨਸ਼ਾ ਛੁਡਾਓ, ਉਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਸੀ। ਅਕਾਲੀ ਦਲ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਤਾਂ ਉੱਥੇ ਹੀ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਉੱਥੇ ਪਹੁੰਚੇ ਹੋਏ ਸੀ। ਬਾਬਾ ਗੁਰਿੰਦਰ ਢਿੱਲੋਂ ਵੀ ਇਸ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ। ਦੱਸ ਦਈਏ ਕਿ ਬਾਬਾ ਗੁਰਿੰਦਰ ਢਿੱਲੋਂ ਗਵਰਨਰ ਤੇ ਅਸ਼ਵਨੀ ਸ਼ਰਮਾ ਤੇ ਉਹਨਾਂ ਦੀ ਮੁਲਾਕਾਤ ਹੋਈ ਸੀ। ਕਰੀਬ ਬਾਈ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇਹ ਮੁਲਾਕਾਤ ਹੋਈ ਸੀ। ਉਸ ਦੇ ਵਿੱਚ ਕਈ ਚਰਚਾਵਾਂ ਸਾਹਮਣੇ ਆ ਰਹੀਆਂ ਨੇ ਕਿ ਜੋ ਅਕਾਲੀ ਦਲ ਹੈ ਤੇ ਭਾਜਪਾ, ਇਹਨਾਂ ਦਾ ਗੱਠਜੋੜ ਹੋ ਸਕਦਾ। ਤਾਂ ਇਸੇ ਨੂੰ ਲੈ ਕੇ, ਅਲਾਈਅੰਸ ਦੀਆਂ ਚਰਚਾਵਾਂ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਡੇਰਾ ਬਿਆਸ ਪਹੁੰਚੇ ਨੇ bikram singh majithia, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹ ਪਹੁੰਚੇ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀਆਂ ਗੱਠਜੋੜ ਦੀਆਂ ਚਰਚਾਵਾਂ ਕਾਫੀ ਸਮੇਂ ਤੋਂ ਗਰਮਾਈਆਂ ਹੋਈਆਂ ਨੇ। ਤਾਂ ਅੱਜ ਸਾਰਾ ਦਿਨ ਇਹ ਖਬਰ ਚੱਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਹੋ ਸਕਦਾ ਹੈ, ਕਿਉਂਕਿ ਅਕਾਲੀ ਦਲ ਦੇ ਪ੍ਰਧਾਨ ਉੱਥੇ ਪਹੁੰਚੇ ਹੋਏ ਸੀ ਫਿਰੋਜ਼ਪੁਰ ਦੇ ਵਿੱਚ। ਗਵਰਨਰ ਦੇ ਵੱਲੋਂ ਜੋ ਹੈ ਅੱਜ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਨਸ਼ਾ ਛੁਡਾਊ ਦੀ ਇਹ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ। ਉੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਤਾਂ ਹੁਣ ਦੱਸ ਦਈਏ ਕਿ bikram singh majithia ਉੱਥੇ ਪਹੁੰਚੇ ਹੋਏ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦਰਸ਼ਨ, ਕੀ ਕੁਝ ਜਾਣਕਾਰੀ ਹੈ? bikram singh majithia ਜੋ ਹੈ ਬਿਆਸ ਪਹੁੰਚੇ ਨੇ, ਤਾਂ ਚਰਚਾਵਾਂ ਚੱਲ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਇਹਨਾਂ ਦਾ ਗੱਠਜੋੜ ਹੋ ਸਕਦਾ ਹੈ।
ਜੀ ਬਿਲਕੁਲ, ਗੱਠਜੋੜ ਨੂੰ ਲੈ ਕੇ ਫਿਲਹਾਲ ਜ਼ਰੂਰ ਹੈ ਕਿ ਅੱਜ ਜਿਵੇਂ ਦਾ ਮਾਹੌਲ ਰਿਹਾ, ਪੂਰਾ ਦਿਨ ਰਾਜਨੀਤਿਕ ਮਾਹੌਲ ਜੋ ਬਣਿਆ ਹੋਇਆ ਸੀ, ਚਾਹੇ ਉਹ ਤਸਵੀਰਾਂ ਫਿਰੋਜ਼ਪੁਰ ਦੀਆਂ ਸੀ ਜਾਂ ਫਿਰ ਹੁਣ ਦੀਆਂ, ਜੋ ਕਾਫਲਾ ਜਿਹੜਾ ਹੈਗਾ bikram singh majithia ਦਾ ਜਿਹੜਾ ਕਿ ਡੇਰਾ ਬਿਆਸ ਦੇ ਅੰਦਰ ਦਾਖਲ ਹੋਇਆ, ਉਸ ਨੂੰ ਲੈ ਕੇ ਕਹੀਏ ਤਾਂ ਬਿਲਕੁਲ ਵੱਖ-ਵੱਖ ਐਂਗਲ ਤੋਂ ਇਸ ਨੂੰ ਦੇਖਿਆ ਜਾ ਸਕਦਾ ਹੈ। bikram singh majithia ਜਿਹੜੇ ਨੇ ਉਹ ਡੇਰਾ ਬਿਆਸ ਪ੍ਰਮੁੱਖ ਦੇ ਬਿਲਕੁਲ ਨਜ਼ਦੀਕੀ ਨੇ ਔਰ ਇਹ ਗੱਲ ਬਕਾਇਦਾ ਤੌਰ ਦੇ ਉੱਤੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਨਾਭਾ ਜੇਲ੍ਹ ਦੇ ਬਾਹਰ ਜਦੋਂ ਮੁਲਾਕਾਤ ਨੂੰ ਗਏ ਸੀ ਤਾਂ ਉਦੋਂ ਵੀ ਉਹਨਾਂ ਵੱਲੋਂ ਸਪਸ਼ਟ ਕੀਤੀ ਗਈ ਸੀ। ਔਰ ਅੱਜ ਦੇ ਇਸ ਕਾਫਲੇ ਨੂੰ ਅੰਦਰ ਜਾਂਦੇ ਹੋਏ ਜਾਣ ਦੀਆਂ ਜੇਕਰ ਆਪਾਂ ਗੱਲ ਕਰ ਰਹੇ ਹਾਂ ਤਾਂ ਉੱਥੇ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਹੋ ਸਕਦਾ ਹੈ ਕਿ ਉਹ ਕੋਈ ਧੰਨਵਾਦ ਕਰਨ ਦੇ ਲਈ ਡੇਰਾ ਬਿਆਸ ਆਏ ਹੋਣ, ਕਿਉਂਕਿ ਕੱਲ ਵੀ ਜਦੋਂ bikram singh majithia ਮਾਝੇ ਦੇ ਵਿੱਚ ਦਾਖਲ ਹੋਏ ਸਨ, ਅਕਾਲੀ ਦਲ ਦੇ ਵਰਕਰਾਂ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ, ਤਾਂ ਉਸ ਦਰਮਿਆਨ ਵੀ ਮਾਝੇ 'ਚ ਦਾਖਲ ਹੋਣ ਤੋਂ ਪਹਿਲਾਂ, ਬਿਆਸ ਤੋਂ ਪਹਿਲਾਂ ਇਹ ਚਰਚਾਵਾਂ ਸਨ ਕਿ ਉਹ ਡੇਰਾ ਬਿਆਸ ਜਾ ਸਕਦੇ ਨੇ, ਲੇਕਿਨ ਅਜਿਹਾ ਨਹੀਂ ਸੀਗਾ ਕਿਉਂਕਿ ਉਹਨਾਂ ਦਾ ਰੂਟ ਜਾਂ ਜੋ ਵੀ ਪਹਿਲਾਂ ਦਾ ਪ੍ਰੋਗਰਾਮ ਸੀਗਾ ਉਹ ਅੰਮ੍ਰਿਤਸਰ ਸਾਹਿਬ ਦਾ ਸੀਗਾ ਔਰ ਉਹ ਕਾਫਲਾ ਜਿਹੜਾ ਸੀਗਾ ਕੱਲ ਸਿੱਧਾ ਨਿਕਲ ਗਿਆ। ਉਸ ਤੋਂ ਬਾਅਦ ਅੱਜ ਸਵੇਰ ਤੋਂ ਇਹ ਕਨਸੂਆਂ ਸਨ ਕਿ ਸ਼ਾਇਦ bikram singh majithia ਡੇਰਾ ਬਿਆਸ ਆ ਸਕਦੇ ਸਨ। ਤਾਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਕਾਫਲੇ ਦੀਆਂ ਜ਼ਰੂਰ ਸਾਂਝੀਆਂ ਕੀਤੀਆਂ ਹੈਗੀਆਂ ਔਰ ਕਾਫਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਫਲਾ ਜਿਹੜਾ ਹੈ bikram singh majithia ਦਾ ਡੇਰਾ ਬਿਆਸ ਦੇ ਅੰਦਰ ਦਾਖਲ ਹੋ ਰਿਹਾ ਹੈ। ਹਾਲਾਂਕਿ ਇਸ ਦੇ ਉੱਤੇ ਕੋਸ਼ਿਸ਼ ਜ਼ਰੂਰ ਹੈਗੀ ਹੈ ਕਿ ਅਕਾਲੀ ਦਲ ਦੇ ਵਰਕਰ ਦੇ ਨਾਲ ਜਾਂ ਕਿਸੇ ਆਗੂ ਦੇ ਨਾਲ ਵੀ ਇਸ ਦੇ ਬਾਰੇ ਗੱਲਬਾਤ ਜਿਹੜੀ ਹੈਗੀ ਆ ਕੀਤੀ ਜਾਵੇ, ਲੇਕਿਨ ਗੱਠਜੋੜ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਵੀ ਕਹਿ ਦਈਏ ਕਿ ਕਿਆਸ ਰਹੀਆਂ ਜ਼ਰੂਰ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਅਧਿਕਾਰਿਕ ਬਿਆਨ ਜਾਂ ਅਧਿਕਾਰਿਕ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ।
ਗੁਰਦਰਸ਼ਨ, ਕੁਝ ਜਾਣਕਾਰੀ ਮਿਲ ਪਾਵੇਗੀ ਕਿ bikram singh majithia ਇੱਥੇ ਕਦੋਂ ਪਹੁੰਚੇ ਤੇ ਕਦੋਂ ਤੋਂ ਇਹ ਮੁਲਾਕਾਤ ਉਹਨਾਂ ਦੀ ਚੱਲ ਰਹੀ ਹੈ?
ਦੇਖੋ, ਜੋ ਸਾਡੇ ਕੋਲੇ ਜਾਣਕਾਰੀ ਹੈਗਾ ਉਸ ਦੇ ਅਨੁਸਾਰ ਕਰੀਬ ਪੰਜ ਵੱਜ ਕੇ ਸੱਤ ਤੋਂ ਦਸ ਮਿੰਟ ਦੇ ਦਰਮਿਆਨ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਡੇਰਾ ਬਿਆਸ ਦੇ ਅੰਦਰ ਦਾਖਲ ਹੁੰਦਾ ਹੋਇਆ ਦਿਖਾਈ ਦਿੱਤਾ ਤਸਵੀਰਾਂ ਦੇ ਵਿੱਚ, ਔਰ ਉਸ ਤੋਂ ਬਾਅਦ ਕਦੋਂ ਉਹ ਬਾਹਰ ਆਉਂਦੇ ਨੇ ਉਹ ਜ਼ਰੂਰ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਕਿ ਸਪਸ਼ਟ ਕਰ ਸਕੀਏ।
ਗੁਰਦਰਸ਼ਨ, ਕੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਿਤੇ ਨਾ ਕਿਤੇ ਹੋ ਸਕਦਾ ਹੈ? ਕਿਉਂਕਿ ਜਦੋਂ ਵੀ ਅਸੀਂ ਦੇਖ ਰਹੇ ਹਾਂ ਕਿ ਅੱਜ ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਸੀ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉੱਥੇ ਪਹੁੰਚੇ ਹੋਏ ਸੀ, ਤਾਂ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਵੀ ਉੱਥੇ ਪਹੁੰਚੇ ਹੋਏ ਸੀ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਹੁਣ ਜੋ ਸ਼੍ਰੋਮਣੀ ਅਕਾਲੀ ਦਲ ਹੈ ਤੇ ਬੀਜੇਪੀ ਹੈ, ਇਹਨਾਂ ਦਾ ਗੱਠਜੋੜ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ।
ਦੇਖੋ, ਇਹ ਗੱਲ ਜ਼ਰੂਰ ਹੈਗੀ ਹੈ ਕਿ ਅੱਜ ਦਾ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਸਵੇਰ ਦੇ ਸਮੇਂ ਫਿਰੋਜ਼ਪੁਰ ਸਨ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ, ਬੇਸ਼ੱਕ ਉਹ ਨਸ਼ੇ ਵਿਰੁੱਧ ਕੱਢੀ ਜਾ ਰਹੀ ਰੈਲੀ ਦੇ ਵਿੱਚ ਸ਼ਾਮਲ ਹੋਏ ਸਨ ਔਰ ਉਦੋਂ ਤੱਕ ਇਹ ਵੀ ਜ਼ਰੂਰ ਚਰਚਾਵਾਂ ਸਨ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਬੰਦ ਕਮਰਾ ਮੀਟਿੰਗ ਦੀ ਚਰਚਾ ਆਉਂਦੀ ਹੈ ਔਰ ਇਸ ਨੂੰ ਲੈ ਕੇ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ, ਔਰ ਉਸ ਤੋਂ ਬਾਅਦ ਸ਼ਾਮ ਦੇ ਸਮੇਂ ਅਕਾਲੀ ਦਲ ਦੇ ਵੱਲੋਂ bikram singh majithia ਦੇ ਵੱਲੋਂ ਜਿਹੜਾ ਹੈਗਾ ਕਹਿ ਦਈਏ ਕਿ ਡੇਰਾ ਬਿਆਸ ਪ੍ਰਮੁੱਖ ਦੇ ਨਾਲ ਮੁਲਾਕਾਤ ਦੇ ਲਈ ਅੰਦਰ ਜਾਇਆ ਜਾ ਸਕਦਾ। ਹਾਲਾਂਕਿ ਇਹ ਸਪਸ਼ਟ ਰੂਪ ਦੇ ਰੂਪ ਦੇ ਵਿੱਚ ਅਸੀਂ ਜੇਕਰ ਕਹੀਏ ਤਾਂ ਸਪਸ਼ਟ ਤੌਰ ਦੇ ਉੱਤੇ ਇਹ ਮੁਲਾਕਾਤ ਕਿਸ ਤਰ੍ਹਾਂ ਦੀ ਹੈਗੀ ਹੈ ਜਾਂ ਫਿਰ ਤਸਵੀਰਾਂ ਰਾਹੀਂ ਕੀ ਸਾਹਮਣੇ ਆਉਂਦਾ, ਜਿਹੜੇ ਸੋਰਸਸ ਹੈਗੇ ਉਹਨਾਂ ਦੇ ਨਾਲ ਗੱਲਬਾਤ ਰਾਹੀਂ ਇਹ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜ਼ਰੂਰ ਸਾਹਮਣੇ ਆ ਸਕੇ ਜਾਂ ਗੱਲਬਾਤ ਹੋ ਸਕੇ, ਕਿਸੇ ਤਰ੍ਹਾਂ ਦਾ ਕੋਈ ਬਿਆਨ ਜਿਹੜਾ ਹੈਗਾ ਉਹ ਮਿਲ ਸਕੇ। ਲੇਕਿਨ ਫਿਲਹਾਲ ਜਿਹੜੀਆਂ ਕਿਆਸ ਰਹੀਆਂ, ਜਿਵੇਂ ਆਪਾਂ ਗੱਠਜੋੜ ਦੇ ਉੱਤੇ ਗੱਲ ਕਰ ਰਹੇ ਹਾਂ, ਤਾਂ ਇਹ ਪਹਿਲਾਂ ਤੋਂ ਹੀ ਸੰਭਾਵੀ ਸੀ, ਕੱਲ ਵੀ ਸੰਭਾਵੀ ਸੀ, ਕਿਉਂਕਿ ਅੱਜ ਦੀ ਮੁਲਾਕਾਤ ਜ਼ਰੂਰ ਹੈਗੀ ਹੈ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਭਾਜਪਾ ਵਰਕਰਾਂ ਦੇ ਨਾਲ ਸੀਗੀ, ਲੇਕਿਨ ਕੱਲ ਨੂੰ ਇਹ ਕਿਆਸ ਰਾਈਆਂ ਪਹਿਲਾਂ ਹੀ ਸਨ ਕਿ bikram singh majithia ਜਦੋਂ ਮਾਝੇ ਦੇ ਵਿੱਚ ਦਾਖਲ ਹੋਣਗੇ ਤਾਂ ਹੋ ਸਕਦਾ ਹੈ ਕਿ ਉਹ ਡੇਰਾ ਬਿਆਸ ਪਹੁੰਚਣ, ਲੇਕਿਨ ਕੱਲ ਨੂੰ ਜੋ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਅੰਮ੍ਰਿਤਸਰ ਤੱਕ ਆਪਣੇ ਵਰਕਰਾਂ ਨੂੰ ਮਿਲੇ ਔਰ ਉਸ ਤੋਂ ਬਾਅਦ ਅੱਜ ਦਾ ਜੋ ਅੰਦਾਜ਼ਾ ਸੀਗਾ ਉਸ ਦੇ ਅਨੁਸਾਰ ਇਹ ਕਾਫਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।
ਗੁਰਦਰਸ਼ਨ, bikram singh majithia ਜਦੋਂ ਇੱਥੇ ਪਹੁੰਚੇ ਉਹਨਾਂ ਦਾ ਕਾਫਲਾ ਵੀ ਨਜ਼ਰ ਆਇਆ, ਉਹਨਾਂ ਨਾਲ ਹਲੇ ਕੀ ਮੀਡੀਆ ਨਾਲ ਉਹਨਾਂ ਨੇ ਅਜੇ ਗੱਲਬਾਤ ਨਹੀਂ ਕੀਤੀ ਹੈ। ਕੀ ਉਮੀਦ ਜਤਾਈ ਜਾ ਰਹੀ ਹੈ ਕਿ ਜਦੋਂ ਮੀਟਿੰਗ ਖਤਮ ਹੋਵੇਗੀ, ਇਹ ਮੁਲਾਕਾਤ ਖਤਮ ਹੋਵੇਗੀ, ਉਸ ਤੋਂ ਬਾਅਦ ਬਾਹਰ ਆ ਕੇ bikram singh majithia ਦੇ ਵੱਲੋਂ ਕੋਈ ਬਿਆਨ ਦਿੱਤਾ ਜਾਵੇਗਾ? ਕੁਝ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਈ ਹੈ?
ਬਿਲਕੁਲ, ਇਸ ਦੇ ਬਾਰੇ ਫਿਲਹਾਲ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਮੁਲਾਕਾਤ ਹੈ, ਮੀਟਿੰਗ ਹੈ, ਧੰਨਵਾਦੀ ਦੌਰਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਮਿਲਣੀ ਹੈਗੀ, ਇਸ ਦੇ ਬਾਰੇ ਕਹਿਣਾ ਹਾਲੇ ਸਾਫ਼ ਨਹੀਂ ਹੈ, ਲੇਕਿਨ ਇਹ ਜ਼ਰੂਰ ਸਾਫ਼ ਹੈਗਾ ਕਿ ਡੇਰਾ ਬਿਆਸ ਆਉਣ ਤੋਂ ਪਹਿਲਾਂ bikram singh majithia ਜਿਹੜੇ ਨੇ ਉਹ ਇਤਿਹਾਸਕ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਪਹੁੰਚੇ ਸਨ। ਉੱਥੇ ਉਹ ਕਹਿ ਦਈਏ ਕਿ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਜਿਹੜਾ ਹੈਗਾ ਕੀਤਾ। ਆਮ ਅਮੂਮਨ ਤੌਰ ਦੇ ਉੱਤੇ ਵੀ ਉਹ ਅਕਸਰ ਬਾਬਾ ਬਕਾਲਾ ਸਾਹਿਬ ਜ਼ਰੂਰ ਕਹਿ ਦਈਏ ਕਿ ਜਦੋਂ ਉਹਨਾਂ ਦਾ ਕਾਫਲਾ ਲੰਘਦਾ ਤੇ ਉਹ ਦੇਖੇ ਜਾਂਦੇ ਨੇ, ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਨੇ।
ਜੀ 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 ਸ਼ੁਕਰੀਆ ਗੁਰਦਰਸ਼ਨ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ bikram singh majithia ਜੋ ਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਨੂੰ ਇੱਥੇ ਮਿਲਣ ਦੇ ਲਈ ਪਹੁੰਚੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦੋ ਫਰਵਰੀ ਨੂੰ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ ਪਹਿਲਾਂ ਮੁਲਾਕਾਤ ਕੀਤੀ ਗਈ ਸੀ ਨਾਭਾ ਜੇਲ੍ਹ ਦੇ ਵਿੱਚ, ਜਦੋਂ bikram singh majithia ਬੰਦ ਸੀ, ਤਾਂ ਤਿੰਨ ਤਰੀਕ ਨੂੰ ਉਹਨਾਂ ਦੀ ਰਿਹਾਈ ਹੋਈ ਸੀ। ਤਾਂ ਦੱਸ ਦਈਏ ਕਿ ਅੱਜ bikram singh majithia ਇੱਥੇ ਪਹੁੰਚੇ ਨੇ ਡੇਰਾ ਬਿਆਸ ਮੁਖੀ ਨੂੰ ਮਿਲਣ ਦੇ ਲਈ। ਹਾਲਾਂਕਿ ਸਿਆਸਤ ਦੇ ਵਿੱਚ ਜੋ ਹੈ ਚਰਚਾ ਇਹ ਵੀ ਗਰਮਾਈ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜੋ ਅਲਾਇੰਸ ਅੱਗੇ ਹੋ ਸਕਦਾ ਹੈ, ਉਸ ਨੂੰ ਲੈ ਕੇ ਹੀ ਇਹ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਇਹ ਮੁਲਾਕਾਤ ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ, ਜਦੋਂ bikram singh majithia ਬਾਹਰ ਆਉਣਗੇ, ਉਹਨਾਂ ਦੇ ਵੱਲੋਂ ਦੱਸਿਆ ਜਾਵੇਗਾ, ਉਦੋਂ ਹੀ ਪਤਾ ਲੱਗੇਗਾ। ਤਾਂ ਡੇਰਾ ਬਿਆਸ ਪਹੁੰਚੇ ਨੇ bikram singh majithia ਉਹਨਾਂ ਨੂੰ ਮਿਲਣ ਦੇ ਲਈ, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ।
ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਕਹਿ ਦਈਏ ਕਿ ਕੁਝ ਦਿਨ ਚੰਡੀਗੜ੍ਹ ਰਹਿਣ ਤੋਂ ਬਾਅਦ ਕੱਲ bikram singh majithia ਮਾਝੇ ਦੇ ਵਿੱਚ ਇੱਕ ਵੱਡੇ ਕਾਫਲੇ ਦੇ ਨਾਲ ਦਾਖਲ ਹੋਏ ਸਨ ਔਰ ਉਸ ਕਾਫਲੇ ਨਾਲ ਦਾਖਲ ਹੋਣ ਤੋਂ ਬਾਅਦ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ, ਜਿੱਥੇ ਉਹਨਾਂ ਵੱਲੋਂ ਮਾਝੇ ਦੇ ਵਿੱਚ ਦਾਖਲ ਹੋ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਕਹਿ ਦਈਏ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਵਰਕਰਾਂ ਦਾ ਪਿਆਰ ਸੀਗਾ, ਅਕਾਲੀ ਦਲ ਦੇ ਜੋ ਵਰਕਰ ਸਨ, ਆਗੂ ਸਨ, ਉਹਨਾਂ ਦਾ ਪਿਆਰ ਕਬੂਲਿਆ। ਔਰ ਉਸ ਤੋਂ ਬਾਅਦ ਕੱਲ ਵੀ ਇਹ ਕਨਸੋਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਸਨ ਕਿ bikram singh majithia ਡੇਰਾ ਰਾਧਾ ਸਵਾਮੀ ਸਤਸੰਗ ਬਿਆਸ ਆ ਸਕਦੇ ਨੇ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਦੀਆਂ ਵੱਖ-ਵੱਖ ਚਰਚਾਵਾਂ ਜਾਂ ਸਿਆਸੀ ਹਲਕਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ ਨੇ। ਔਰ ਵੱਡੀ ਖਬਰ ਇਹ ਹੈਗੀ ਹੈ ਕਿ ਥੋੜੀ ਦੇਰ ਪਹਿਲਾਂ bikram singh majithia ਦਾ ਕਾਫਲਾ ਜਿਹੜਾ ਹੈ ਉਹ ਡੇਰਾ ਰਾਧਾ ਸਵਾਮੀ ਸਤਸੰਗ ਬਿਆਸ ਜਾਂਦੇ ਹੋਏ ਦਿਖਾਈ ਦਿੱਤਾ। ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਡੇਰਾ ਰਾਧਾ ਸਵਾਮੀ ਸਤਸੰਗ ਬਿਆਸ ਦੇ ਬਾਹਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਥੋੜੀ ਹੀ ਦੇਰ ਪਹਿਲਾਂ bikram singh majithia ਦਾ ਕਾਫਲਾ ਜਿਹੜਾ ਹੈ ਉਹ ਇੱਥੋਂ ਡੇਰਾ ਬਿਆਸ ਦੇ ਅੰਦਰ ਦਾਖਲ ਹੋਇਆ ਹੈ। ਔਰ ਉਸ ਦੇ ਨਾਲ ਹੀ ਇੱਥੇ ਵੀ ਸਪਸ਼ਟ ਕਰ ਦਈਏ ਕਿ ਅੱਜ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਫਿਰੋਜ਼ਪੁਰ ਦੇ ਵਿੱਚ ਗਏ ਸਨ। ਨਸ਼ੇ ਵਿਰੁੱਧ ਜਿਹੜੀ ਰੈਲੀ ਕੱਢੀ ਜਾ ਰਹੀ ਸੀ ਔਰ ਬਕਾਇਦਾ ਤੌਰ ਦੇ ਉੱਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਉੱਥੇ ਮੌਜੂਦ ਸਨ ਔਰ ਉਸ ਤੋਂ ਇਲਾਵਾ ਭਾਜਪਾ ਦੇ ਵੱਖ-ਵੱਖ ਵਰਕਰ ਜਿਹੜੇ ਨੇ ਉਹ ਉੱਥੇ ਮੌਜੂਦ ਸਨ। ਔਰ ਇਸ ਤਰ੍ਹਾਂ ਹੀ ਇਸ ਨਸ਼ੇ ਵਿਰੁੱਧ ਕੱਢੀ ਜਾ ਰਹੀ ਰੈਲੀ ਦੇ ਵਿੱਚ ਡੇਰਾ ਬਿਆਸ ਪ੍ਰਮੁੱਖ ਬਾਬਾ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਹੈਗਾ ਸ਼ਿਰਕਤ ਕੀਤੀ ਗਈ। ਔਰ ਉਸ ਤੋਂ ਬਾਅਦ ਉਹਨਾਂ ਦੀ ਭਾਜਪਾ ਆਗੂਆਂ ਦੇ ਨਾਲ ਕਰੀਬ ਬਾਈ ਮਿੰਟ ਮੀਟਿੰਗ ਹੋਣ ਦੀਆਂ ਚਰਚਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ, ਖਬਰਾਂ ਸਾਹਮਣੇ ਆਈਆਂ। ਔਰ ਉਸ ਤੋਂ ਬਾਅਦ ਹੁਣ ਸ਼ਾਮ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਸ਼ਾਮ ਦੇ ਸਮੇਂ bikram singh majithia ਡੇਰਾ ਬਿਆਸ ਦੇ ਅੰਦਰ ਜਾਂਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਦਾ ਕਾਫਲਾ ਜਿਹੜਾ ਹੈ, ਸੂਤਰਾਂ ਅਨੁਸਾਰ ਉਹ ਕਾਫਲਾ ਜਿਹੜਾ ਹੈ ਉਹ ਡੇਰਾ ਬਿਆਸ ਅੰਦਰ ਦਾਖਲ ਹੋਇਆ ਹੈ। ਔਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸੰਪਰਕ ਹੈਗਾ ਜ਼ਰੂਰ ਉਹ ਹੋ ਸਕੇ, ਕਿਉਂਕਿ ਬਾਹਰ ਵੇਟ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ। ਕਦੋਂ ਤੱਕ ਉਹਨਾਂ ਦਾ ਕਾਫਲਾ ਆਉਂਦਾ ਫਿਲਹਾਲ ਇਹ ਕਹਿਣਾ ਸੰਭਵ ਨਹੀਂ ਹੈ, ਜਾਂ ਫਿਰ ਜਿਹੜੀ ਮੁਲਾਕਾਤ ਹੈਗੀ ਆ ਹੋ ਸਕਦਾ ਹੈ ਕਿ ਕਿਸੇ ਤਰ੍ਹਾਂ ਦਾ ਧੰਨਵਾਦੀ ਮੁਲਾਕਾਤ ਜਿਹੜੀ ਹੈਗੀ ਹੈ ਡੇਰਾ ਬਿਆਸ ਪ੍ਰਮੁੱਖ ਨਾਲ bikram singh majithia ਦੀ ਇਹ ਹੋ ਸਕਦੀ ਹੈ। ਸੋ ਖਬਰ ਦੇ ਉੱਤੇ ਨਜ਼ਰ ਬਣਾਏ ਰੱਖਾਂਗੇ, ਕੋਸ਼ਿਸ਼ ਕਰਾਂਗੇ ਕਿ ਇਸ ਦੇ ਉੱਤੇ ਸੰਪਰਕ ਜਿਹੜਾ ਹੈ ਬਕਾਇਦਾ ਤੌਰ ਦੇ ਉੱਤੇ ਅਕਾਲੀ ਦਲ ਨਾਲ ਵੀ ਜਿਹੜਾ ਹੋ ਸਕੇ। News18 punjab ਦੇ ਲਈ ਗੁਰਦਰਸ਼ਨ ਸਿੰਘ ਬਿਆਸ।
ਡੇਰਾ ਬਿਆਸ ਪਹੁੰਚੇ ਨੇ bikram singh majithia, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਤਾਂ ਅੱਜ ਦਿਨ ਭਰ ਬੀਜੇਪੀ ਲੀਡਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਸੀ। ਫਿਰੋਜ਼ਪੁਰ ਦੇ ਵਿੱਚ ਗਵਰਨਰ ਦੇ ਵੱਲੋਂ ਜੋ ਰੈਲੀ ਕੱਢੀ ਗਈ ਸੀ, ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਨਸ਼ਾ ਛੁਡਾਓ, ਉਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਸੀ। ਅਕਾਲੀ ਦਲ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਤਾਂ ਉੱਥੇ ਹੀ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਉੱਥੇ ਪਹੁੰਚੇ ਹੋਏ ਸੀ। ਬਾਬਾ ਗੁਰਿੰਦਰ ਢਿੱਲੋਂ ਵੀ ਇਸ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ। ਦੱਸ ਦਈਏ ਕਿ ਬਾਬਾ ਗੁਰਿੰਦਰ ਢਿੱਲੋਂ ਗਵਰਨਰ ਤੇ ਅਸ਼ਵਨੀ ਸ਼ਰਮਾ ਤੇ ਉਹਨਾਂ ਦੀ ਮੁਲਾਕਾਤ ਹੋਈ ਸੀ। ਕਰੀਬ ਬਾਈ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇਹ ਮੁਲਾਕਾਤ ਹੋਈ ਸੀ। ਉਸ ਦੇ ਵਿੱਚ ਕਈ ਚਰਚਾਵਾਂ ਸਾਹਮਣੇ ਆ ਰਹੀਆਂ ਨੇ ਕਿ ਜੋ ਅਕਾਲੀ ਦਲ ਹੈ ਤੇ ਭਾਜਪਾ, ਇਹਨਾਂ ਦਾ ਗੱਠਜੋੜ ਹੋ ਸਕਦਾ। ਤਾਂ ਇਸੇ ਨੂੰ ਲੈ ਕੇ, ਅਲਾਇੰਸ ਦੀਆਂ ਚਰਚਾਵਾਂ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਡੇਰਾ ਬਿਆਸ ਪਹੁੰਚੇ ਨੇ bikram singh majithia, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹ ਪਹੁੰਚੇ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀਆਂ ਗੱਠਜੋੜ ਦੀਆਂ ਚਰਚਾਵਾਂ ਕਾਫੀ ਸਮੇਂ ਤੋਂ ਗਰਮਾਈਆਂ ਹੋਈਆਂ ਨੇ। ਤਾਂ ਅੱਜ ਸਾਰਾ ਦਿਨ ਇਹ ਖਬਰ ਚੱਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਹੋ ਸਕਦਾ ਹੈ, ਕਿਉਂਕਿ ਅਕਾਲੀ ਦਲ ਦੇ ਪ੍ਰਧਾਨ ਉੱਥੇ ਪਹੁੰਚੇ ਹੋਏ ਸੀ ਫਿਰੋਜ਼ਪੁਰ ਦੇ ਵਿੱਚ। ਗਵਰਨਰ ਦੇ ਵੱਲੋਂ ਜੋ ਹੈ ਅੱਜ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਨਸ਼ਾ ਛੁਡਾਊ ਦੀ ਇਹ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ। ਉੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਤਾਂ ਹੁਣ ਦੱਸ ਦਈਏ ਕਿ bikram singh majithia ਉੱਥੇ ਪਹੁੰਚੇ ਹੋਏ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦਰਸ਼ਨ, ਕੀ ਕੁਝ ਜਾਣਕਾਰੀ ਹੈ? bikram singh majithia ਜੋ ਹੈ ਬਿਆਸ ਪਹੁੰਚੇ ਨੇ, ਤਾਂ ਚਰਚਾਵਾਂ ਚੱਲ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਇਹਨਾਂ ਦਾ ਗੱਠਜੋੜ ਹੋ ਸਕਦਾ ਹੈ।
ਜੀ ਬਿਲਕੁਲ, ਗੱਠਜੋੜ ਨੂੰ ਲੈ ਕੇ ਫਿਲਹਾਲ ਜ਼ਰੂਰ ਹੈ ਕਿ ਅੱਜ ਜਿਵੇਂ ਦਾ ਮਾਹੌਲ ਰਿਹਾ, ਪੂਰਾ ਦਿਨ ਰਾਜਨੀਤਿਕ ਮਾਹੌਲ ਜੋ ਬਣਿਆ ਹੋਇਆ ਸੀ, ਚਾਹੇ ਉਹ ਤਸਵੀਰਾਂ ਫਿਰੋਜ਼ਪੁਰ ਦੀਆਂ ਸੀ ਜਾਂ ਫਿਰ ਹੁਣ ਦੀਆਂ ਜੋ ਕਾਫਲਾ ਜਿਹੜਾ ਹੈਗਾ bikram singh majithia ਦਾ, ਜਿਹੜਾ ਕਿ ਡੇਰਾ ਬਿਆਸ ਦੇ ਅੰਦਰ ਦਾਖਲ ਹੋਇਆ, ਉਸ ਨੂੰ ਲੈ ਕੇ ਕਹੀਏ ਤਾਂ ਬਿਲਕੁਲ ਵੱਖ-ਵੱਖ ਐਂਗਲ ਤੋਂ ਇਸ ਨੂੰ ਦੇਖਿਆ ਜਾ ਸਕਦਾ ਹੈ। bikram singh majithia ਜਿਹੜੇ ਨੇ ਉਹ ਡੇਰਾ ਬਿਆਸ ਪ੍ਰਮੁੱਖ ਦੇ ਬਿਲਕੁਲ ਨਜ਼ਦੀਕੀ ਨੇ ਔਰ ਇਹ ਗੱਲ ਬਕਾਇਦਾ ਤੌਰ ਦੇ ਉੱਤੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਨਾਭਾ ਜੇਲ੍ਹ ਦੇ ਬਾਹਰ ਜਦੋਂ ਮੁਲਾਕਾਤ ਨੂੰ ਗਏ ਸੀ ਤਾਂ ਉਦੋਂ ਵੀ ਉਹਨਾਂ ਵੱਲੋਂ ਸਪਸ਼ਟ ਕੀਤੀ ਗਈ ਸੀ। ਔਰ ਅੱਜ ਦੇ ਇਸ ਕਾਫਲੇ ਨੂੰ ਅੰਦਰ ਜਾਂਦੇ ਹੋਏ ਜਾਣ ਦੀਆਂ ਜੇਕਰ ਆਪਾਂ ਗੱਲ ਕਰ ਰਹੇ ਹਾਂ ਤਾਂ ਉੱਥੇ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਹੋ ਸਕਦਾ ਹੈ ਕਿ ਉਹ ਕੋਈ ਧੰਨਵਾਦ ਕਰਨ ਦੇ ਲਈ ਡੇਰਾ ਬਿਆਸ ਆਏ ਹੋਣ, ਕਿਉਂਕਿ ਕੱਲ ਵੀ ਜਦੋਂ bikram singh majithia ਮਾਝੇ ਦੇ ਵਿੱਚ ਦਾਖਲ ਹੋਏ ਸਨ, ਅਕਾਲੀ ਦਲ ਦੇ ਵਰਕਰਾਂ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ, ਤਾਂ ਉਸ ਦਰਮਿਆਨ ਵੀ ਮਾਝੇ 'ਚ ਦਾਖਲ ਹੋਣ ਤੋਂ ਪਹਿਲਾਂ, ਬਿਆਸ ਤੋਂ ਪਹਿਲਾਂ ਇਹ ਚਰਚਾਵਾਂ ਸਨ ਕਿ ਉਹ ਡੇਰਾ ਬਿਆਸ ਜਾ ਸਕਦੇ ਨੇ, ਲੇਕਿਨ ਅਜਿਹਾ ਨਹੀਂ ਸੀਗਾ ਕਿਉਂਕਿ ਉਹਨਾਂ ਦਾ ਰੂਟ ਜਾਂ ਜੋ ਵੀ ਪਹਿਲਾਂ ਦਾ ਪ੍ਰੋਗਰਾਮ ਸੀਗਾ ਉਹ ਅੰਮ੍ਰਿਤਸਰ ਸਾਹਿਬ ਦਾ ਸੀਗਾ ਔਰ ਉਹ ਕਾਫਲਾ ਜਿਹੜਾ ਸੀਗਾ ਕੱਲ ਸਿੱਧਾ ਨਿਕਲ ਗਿਆ। ਉਸ ਤੋਂ ਬਾਅਦ ਅੱਜ ਸਵੇਰ ਤੋਂ ਇਹ ਕਨਸੂਆਂ ਸਨ ਕਿ ਸ਼ਾਇਦ bikram singh majithia dera beas ਆ ਸਕਦੇ ਸਨ। ਤਾਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਕਾਫਲੇ ਦੀਆਂ ਜ਼ਰੂਰ ਸਾਂਝੀਆਂ ਕੀਤੀਆਂ ਹੈਗੀਆਂ, ਔਰ ਕਾਫਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਫਲਾ ਜਿਹੜਾ ਹੈ bikram singh majithia ਦਾ ਡੇਰਾ ਬਿਆਸ ਦੇ ਅੰਦਰ ਦਾਖਲ ਹੋ ਰਿਹਾ ਹੈ। ਹਾਲਾਂਕਿ ਇਸ ਦੇ ਉੱਤੇ ਕੋਸ਼ਿਸ਼ ਜ਼ਰੂਰ ਹੈਗੀ ਹੈ ਕਿ ਅਕਾਲੀ ਦਲ ਦੇ ਵਰਕਰ ਦੇ ਨਾਲ ਜਾਂ ਕਿਸੇ ਆਗੂ ਦੇ ਨਾਲ ਵੀ ਇਸ ਦੇ ਬਾਰੇ ਗੱਲਬਾਤ ਜਿਹੜੀ ਹੈਗੀ ਆ ਕੀਤੀ ਜਾਵੇ, ਲੇਕਿਨ ਗੱਠਜੋੜ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਵੀ ਕਹਿ ਦਈਏ ਕਿ ਕਿਆਸ ਰਹੀਆਂ ਜ਼ਰੂਰ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਅਧਿਕਾਰਿਕ ਬਿਆਨ ਜਾਂ ਅਧਿਕਾਰਿਕ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ।
ਗੁਰਦਰਸ਼ਨ, ਕੁਝ ਜਾਣਕਾਰੀ ਮਿਲ ਪਾਵੇਗੀ ਕਿ bikram singh majithia ਇੱਥੇ ਕਦੋਂ ਪਹੁੰਚੇ ਤੇ ਕਦੋਂ ਤੋਂ ਇਹ ਮੁਲਾਕਾਤ ਉਹਨਾਂ ਦੀ ਚੱਲ ਰਹੀ ਹੈ?
ਦੇਖੋ, ਜੋ ਸਾਡੇ ਕੋਲੇ ਜਾਣਕਾਰੀ ਹੈਗਾ ਉਸ ਦੇ ਅਨੁਸਾਰ ਕਰੀਬ ਪੰਜ ਵੱਜ ਕੇ ਸੱਤ ਤੋਂ ਦਸ ਮਿੰਟ ਦੇ ਦਰਮਿਆਨ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਡੇਰਾ ਬਿਆਸ ਦੇ ਅੰਦਰ ਦਾਖਲ ਹੁੰਦਾ ਹੋਇਆ ਦਿਖਾਈ ਦਿੱਤਾ ਤਸਵੀਰਾਂ ਦੇ ਵਿੱਚ, ਔਰ ਉਸ ਤੋਂ ਬਾਅਦ ਕਦੋਂ ਉਹ ਬਾਹਰ ਆਉਂਦੇ ਨੇ ਉਹ ਜ਼ਰੂਰ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਕਿ ਸਪਸ਼ਟ ਕਰ ਸਕੀਏ।
ਗੁਰਦਰਸ਼ਨ, ਕੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਿਤੇ ਨਾ ਕਿਤੇ ਹੋ ਸਕਦਾ ਹੈ? ਕਿਉਂਕਿ ਜਦੋਂ ਵੀ ਅਸੀਂ ਦੇਖ ਰਹੇ ਹਾਂ ਕਿ ਅੱਜ ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਸੀ, ਬਾਬਾ ਗੁਰਿੰਦਰ ਢਿੱਲੋਂ ਵੀ ਉੱਥੇ ਪਹੁੰਚੇ ਹੋਏ ਸੀ, ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਹੁਣ ਜੋ ਸ਼੍ਰੋਮਣੀ ਅਕਾਲੀ ਦਲ ਹੈ ਤੇ ਬੀਜੇਪੀ ਹੈ, ਇਹਨਾਂ ਦਾ ਗੱਠਜੋੜ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ।
ਦੇਖੋ, ਇਹ ਗੱਲ ਜ਼ਰੂਰ ਹੈਗੀ ਹੈ ਕਿ ਅੱਜ ਦਾ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਸਵੇਰ ਦੇ ਸਮੇਂ ਫਿਰੋਜ਼ਪੁਰ ਸਨ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ, ਬੇਸ਼ੱਕ ਉਹ ਨਸ਼ੇ ਵਿਰੁੱਧ ਕੱਢੀ ਜਾ ਰਹੀ ਰੈਲੀ ਦੇ ਵਿੱਚ ਸ਼ਾਮਲ ਹੋਏ ਸਨ ਔਰ ਉਦੋਂ ਤੱਕ ਇਹ ਵੀ ਜ਼ਰੂਰ ਚਰਚਾਵਾਂ ਸਨ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਬੰਦ ਕਮਰਾ ਮੀਟਿੰਗ ਦੀ ਚਰਚਾ ਆਉਂਦੀ ਹੈ ਔਰ ਇਸ ਨੂੰ ਲੈ ਕੇ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ, ਔਰ ਉਸ ਤੋਂ ਬਾਅਦ ਸ਼ਾਮ ਦੇ ਸਮੇਂ ਅਕਾਲੀ ਦਲ ਦੇ ਵੱਲੋਂ bikram singh majithia ਦੇ ਵੱਲੋਂ ਜਿਹੜਾ ਹੈਗਾ ਕਹਿ ਦਈਏ ਕਿ ਡੇਰਾ ਬਿਆਸ ਪ੍ਰਮੁੱਖ ਦੇ ਨਾਲ ਮੁਲਾਕਾਤ ਦੇ ਲਈ ਅੰਦਰ ਜਾਇਆ ਜਾ ਸਕਦਾ।
ਜੀ।
ਹਾਲਾਂਕਿ ਇਹ ਸਪਸ਼ਟ ਰੂਪ ਦੇ ਰੂਪ ਦੇ ਵਿੱਚ ਅਸੀਂ ਜੇਕਰ ਕਹੀਏ ਤਾਂ ਸਪਸ਼ਟ ਤੌਰ ਦੇ ਉੱਤੇ ਇਹ ਮੁਲਾਕਾਤ ਕਿਸ ਤਰ੍ਹਾਂ ਦੀ ਹੈਗੀ ਹੈ ਜਾਂ ਫਿਰ ਤਸਵੀਰਾਂ ਰਾਹੀਂ ਕੀ ਸਾਹਮਣੇ ਆਉਂਦਾ, ਜਿਹੜੇ ਸੋਰਸਸ ਹੈਗੇ ਉਹਨਾਂ ਦੇ ਨਾਲ ਗੱਲਬਾਤ ਰਾਹੀਂ ਇਹ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜ਼ਰੂਰ ਸਾਹਮਣੇ ਆ ਸਕੇ ਜਾਂ ਗੱਲਬਾਤ ਹੋ ਸਕੇ, ਕਿਸੇ ਤਰ੍ਹਾਂ ਦਾ ਕੋਈ ਬਿਆਨ ਜਿਹੜਾ ਹੈਗਾ ਉਹ ਮਿਲ ਸਕੇ। ਲੇਕਿਨ ਫਿਲਹਾਲ ਜਿਹੜੀਆਂ ਕਿਆਸ ਰਹੀਆਂ, ਜਿਵੇਂ ਆਪਾਂ ਗੱਠਜੋੜ ਦੇ ਉੱਤੇ ਗੱਲ ਕਰ ਰਹੇ ਹਾਂ, ਤਾਂ ਇਹ ਪਹਿਲਾਂ ਤੋਂ ਹੀ ਸੰਭਾਵੀ ਸੀ, ਕੱਲ ਵੀ ਸੰਭਾਵੀ ਸੀ, ਕਿਉਂਕਿ ਅੱਜ ਦੀ ਮੁਲਾਕਾਤ ਜ਼ਰੂਰ ਹੈਗੀ ਹੈ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਭਾਜਪਾ ਵਰਕਰਾਂ ਦੇ ਨਾਲ ਸੀਗੀ, ਲੇਕਿਨ ਕੱਲ ਨੂੰ ਇਹ ਕਿਆਸ ਰਾਈਆਂ ਪਹਿਲਾਂ ਹੀ ਸਨ ਕਿ bikram singh majithia ਜਦੋਂ ਮਾਝੇ ਦੇ ਵਿੱਚ ਦਾਖਲ ਹੋਣਗੇ ਤਾਂ ਹੋ ਸਕਦਾ ਹੈ ਕਿ ਉਹ ਡੇਰਾ ਬਿਆਸ ਪਹੁੰਚਣ, ਲੇਕਿਨ ਕੱਲ ਨੂੰ ਜੋ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਉਹ ਅੰਮ੍ਰਿਤਸਰ ਤੱਕ ਆਪਣੇ ਵਰਕਰਾਂ ਨੂੰ ਮਿਲੇ ਔਰ ਉਸ ਤੋਂ ਬਾਅਦ ਅੱਜ ਦਾ ਜੋ ਅੰਦਾਜ਼ਾ ਸੀਗਾ ਉਸ ਦੇ ਅਨੁਸਾਰ ਇਹ ਕਾਫਲੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।
ਜੀ। ਗੁਰਦਰਸ਼ਨ, bikram singh majithia ਜਦੋਂ ਇੱਥੇ ਪਹੁੰਚੇ ਉਹਨਾਂ ਦਾ ਕਾਫਲਾ ਵੀ ਨਜ਼ਰ ਆਇਆ, ਉਹਨਾਂ ਨਾਲ ਹਲੇ ਕੀ ਮੀਡੀਆ ਨਾਲ ਉਹਨਾਂ ਨੇ ਅਜੇ ਗੱਲਬਾਤ ਨਹੀਂ ਕੀਤੀ ਹੈ। ਕੀ ਉਮੀਦ ਜਤਾਈ ਜਾ ਰਹੀ ਹੈ ਕਿ ਜਦੋਂ ਮੀਟਿੰਗ ਖਤਮ ਹੋਵੇਗੀ, ਇਹ ਮੁਲਾਕਾਤ ਖਤਮ ਹੋਵੇਗੀ, ਉਸ ਤੋਂ ਬਾਅਦ ਬਾਹਰ ਆ ਕੇ bikram singh majithia ਦੇ ਵੱਲੋਂ ਕੋਈ ਬਿਆਨ ਦਿੱਤਾ ਜਾਵੇਗਾ? ਕੁਝ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਈ ਹੈ?
ਬਿਲਕੁਲ, ਇਸ ਦੇ ਬਾਰੇ ਫਿਲਹਾਲ ਕੁਝ ਵੀ ਕਹਿਣਾ ਸੰਭਵ ਨਹੀਂ ਹੈ। ਮੁਲਾਕਾਤ ਹੈ, ਮੀਟਿੰਗ ਹੈ, ਧੰਨਵਾਦੀ ਦੌਰਾ ਹੈ ਜਾਂ ਫਿਰ ਕਿਸ ਤਰ੍ਹਾਂ ਦੀ ਮਿਲਣੀ ਹੈਗੀ, ਇਸ ਦੇ ਬਾਰੇ ਕਹਿਣਾ ਹਾਲੇ ਸਾਫ਼ ਨਹੀਂ ਹੈ, ਲੇਕਿਨ ਇਹ ਜ਼ਰੂਰ ਸਾਫ਼ ਹੈਗਾ ਕਿ ਡੇਰਾ ਬਿਆਸ ਆਉਣ ਤੋਂ ਪਹਿਲਾਂ bikram singh majithia ਜਿਹੜੇ ਨੇ ਉਹ ਇਤਿਹਾਸਕ ਗੁਰੂ ਨਗਰੀ ਬਾਬਾ ਬਕਾਲਾ ਸਾਹਿਬ ਪਹੁੰਚੇ ਸਨ।
ਜੀ
ਉੱਥੇ ਉਹ ਕਹਿ ਦਈਏ ਕਿ ਗੁਰਦੁਆਰਾ ਸਾਹਿਬ ਨਤਮਸਤਕ ਹੋਏ ਔਰ ਗੁਰੂ ਸਾਹਿਬ ਦਾ ਸ਼ੁਕਰਾਨਾ ਜਿਹੜਾ ਹੈਗਾ ਕੀਤਾ। ਆਮ ਅਮੂਮਨ ਤੌਰ ਦੇ ਉੱਤੇ ਵੀ ਉਹ ਅਕਸਰ ਬਾਬਾ ਬਕਾਲਾ ਸਾਹਿਬ ਜ਼ਰੂਰ ਕਹਿ ਦਈਏ ਕਿ ਜਦੋਂ ਉਹਨਾਂ ਦਾ ਕਾਫਲਾ ਲੰਘਦਾ ਤੇ ਉਹ ਦੇਖੇ ਜਾਂਦੇ ਨੇ, ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਨੇ।
ਜੀ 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 ਸ਼ੁਕਰੀਆ ਗੁਰਦਰਸ਼ਨ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ bikram singh majithia ਜੋ ਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਨੂੰ ਇੱਥੇ ਮਿਲਣ ਦੇ ਲਈ ਪਹੁੰਚੇ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦੋ ਫਰਵਰੀ ਨੂੰ ਬਾਬਾ ਗੁਰਿੰਦਰ ਢਿੱਲੋਂ ਦੇ ਵੱਲੋਂ ਪਹਿਲਾਂ ਮੁਲਾਕਾਤ ਕੀਤੀ ਗਈ ਸੀ ਨਾਭਾ ਜੇਲ੍ਹ ਦੇ ਵਿੱਚ, ਜਦੋਂ bikram singh majithia ਬੰਦ ਸੀ, ਤਾਂ ਤਿੰਨ ਤਰੀਕ ਨੂੰ ਉਹਨਾਂ ਦੀ ਰਿਹਾਈ ਹੋਈ ਸੀ। ਤਾਂ ਦੱਸ ਦਈਏ ਕਿ ਅੱਜ bikram singh majithia ਇੱਥੇ ਪਹੁੰਚੇ ਨੇ ਡੇਰਾ ਬਿਆਸ ਮੁਖੀ ਨੂੰ ਮਿਲਣ ਦੇ ਲਈ। ਹਾਲਾਂਕਿ ਸਿਆਸਤ ਦੇ ਵਿੱਚ ਜੋ ਹੈ ਚਰਚਾ ਇਹ ਵੀ ਗਰਮਾਈ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜੋ ਅਲਾਇੰਸ ਅੱਗੇ ਹੋ ਸਕਦਾ ਹੈ, ਉਸ ਨੂੰ ਲੈ ਕੇ ਹੀ ਇਹ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਇਹ ਮੁਲਾਕਾਤ ਕਿਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ, ਜਦੋਂ bikram singh majithia ਬਾਹਰ ਉਹਨਾਂ ਨੂੰ ਮਿਲਣ ਦੇ ਲਈ ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ।
ਜ਼ਮਾਨਤ ਤੇ ਰਿਹਾ ਹੋਣ ਤੋਂ ਬਾਅਦ ਕਹਿ ਦਈਏ ਕਿ ਕੁਝ ਦਿਨ ਚੰਡੀਗੜ੍ਹ ਰਹਿਣ ਤੋਂ ਬਾਅਦ ਕੱਲ bikram singh majithia ਮਾਝੇ ਦੇ ਵਿੱਚ ਇੱਕ ਵੱਡੇ ਕਾਫਲੇ ਦੇ ਨਾਲ ਦਾਖਲ ਹੋਏ ਸਨ ਔਰ ਉਸ ਕਾਫਲੇ ਨਾਲ ਦਾਖਲ ਹੋਣ ਤੋਂ ਬਾਅਦ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ, ਜਿੱਥੇ ਉਹਨਾਂ ਵੱਲੋਂ ਮਾਝੇ ਦੇ ਵਿੱਚ ਦਾਖਲ ਹੋ ਕੇ ਵੱਖ-ਵੱਖ ਜਗ੍ਹਾ ਦੇ ਉੱਤੇ ਕਹਿ ਦਈਏ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਤੱਕ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਵਰਕਰਾਂ ਦਾ ਪਿਆਰ ਸੀਗਾ, ਅਕਾਲੀ ਦਲ ਦੇ ਜੋ ਵਰਕਰ ਸਨ, ਆਗੂ ਸਨ, ਉਹਨਾਂ ਦਾ ਪਿਆਰ ਕਬੂਲਿਆ। ਔਰ ਉਸ ਤੋਂ ਬਾਅਦ ਕੱਲ ਵੀ ਇਹ ਕਨਸੋਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਸਨ ਕਿ bikram singh majithia ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਆ ਸਕਦੇ ਨੇ। ਔਰ ਅੱਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਦੀਆਂ ਵੱਖ-ਵੱਖ ਚਰਚਾਵਾਂ ਜਾਂ ਸਿਆਸੀ ਹਲਕਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ ਨੇ। ਔਰ ਵੱਡੀ ਖਬਰ ਇਹ ਹੈਗੀ ਹੈ ਕਿ ਥੋੜੀ ਦੇਰ ਪਹਿਲਾਂ bikram singh majithia ਦਾ ਕਾਫਲਾ ਜਿਹੜਾ ਹੈ ਉਹ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਜਾਂਦੇ ਹੋਏ ਦਿਖਾਈ ਦਿੱਤਾ। ਇਸ ਸਮੇਂ ਤਸਵੀਰਾਂ ਜਿਹੜੀਆਂ ਨੇ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਬਾਹਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਥੋੜੀ ਹੀ ਦੇਰ ਪਹਿਲਾਂ bikram singh majithia ਦਾ ਕਾਫਲਾ ਜਿਹੜਾ ਹੈ ਉਹ ਇੱਥੋਂ ਡੇਰਾ ਬਿਆਸ ਦੇ ਅੰਦਰ ਦਾਖਲ ਹੋਇਆ ਹੈ। ਔਰ ਉਸ ਦੇ ਨਾਲ ਹੀ ਇੱਥੇ ਇਹ ਵੀ ਸਪਸ਼ਟ ਕਰ ਦਈਏ ਕਿ ਅੱਜ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਫਿਰੋਜ਼ਪੁਰ ਦੇ ਵਿੱਚ ਗਏ ਸਨ। ਨਸ਼ੇ ਵਿਰੁੱਧ ਜਿਹੜੀ ਰੈਲੀ ਕੱਢੀ ਜਾ ਰਹੀ ਸੀ ਔਰ ਬਕਾਇਦਾ ਤੌਰ ਦੇ ਉੱਤੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਉੱਥੇ ਮੌਜੂਦ ਸਨ ਔਰ ਉਸ ਤੋਂ ਇਲਾਵਾ ਭਾਜਪਾ ਦੇ ਵੱਖ-ਵੱਖ ਵਰਕਰ ਜਿਹੜੇ ਨੇ ਉਹ ਉੱਥੇ ਮੌਜੂਦ ਸਨ। ਔਰ ਇਸ ਤਰ੍ਹਾਂ ਹੀ ਇਸ ਨਸ਼ੇ ਵਿਰੁੱਧ ਕੱਢੀ ਜਾ ਰਹੀ ਰੈਲੀ ਦੇ ਵਿੱਚ ਡੇਰਾ ਬਿਆਸ ਪ੍ਰਮੁੱਖ ਬਾਬਾ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਜਿਹੜਾ ਹੈਗਾ ਸ਼ਿਰਕਤ ਕੀਤੀ ਗਈ। ਔਰ ਉਸ ਤੋਂ ਬਾਅਦ ਉਹਨਾਂ ਦੀ ਭਾਜਪਾ ਆਗੂਆਂ ਦੇ ਨਾਲ ਕਰੀਬ ਬਾਈ ਮਿੰਟ ਮੀਟਿੰਗ ਹੋਣ ਦੀਆਂ ਚਰਚਾਵਾਂ ਜਿਹੜੀਆਂ ਉਹ ਸਾਹਮਣੇ ਆਈਆਂ, ਖਬਰਾਂ ਸਾਹਮਣੇ ਆਈਆਂ। ਔਰ ਉਸ ਤੋਂ ਬਾਅਦ ਹੁਣ ਸ਼ਾਮ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਸ਼ਾਮ ਦੇ ਸਮੇਂ bikram singh majithia ਡੇਰਾ ਬਿਆਸ ਦੇ ਅੰਦਰ ਜਾਂਦੇ ਹੋਏ ਦਿਖਾਈ ਦਿੱਤੇ ਨੇ। ਉਹਨਾਂ ਦਾ ਕਾਫਲਾ ਜਿਹੜਾ ਹੈ, ਸੂਤਰਾਂ ਅਨੁਸਾਰ ਉਹ ਕਾਫਲਾ ਜਿਹੜਾ ਹੈ ਉਹ ਡੇਰਾ ਬਿਆਸ ਅੰਦਰ ਦਾਖਲ ਹੋਇਆ ਹੈ। ਔਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸੰਪਰਕ ਹੈਗਾ ਜ਼ਰੂਰ ਉਹ ਹੋ ਸਕੇ, ਕਿਉਂਕਿ ਬਾਹਰ ਵੇਟ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ। ਕਦੋਂ ਤੱਕ ਉਹਨਾਂ ਦਾ ਕਾਫਲਾ ਆਉਂਦਾ ਫਿਲਹਾਲ ਇਹ ਕਹਿਣਾ ਸੰਭਵ ਨਹੀਂ ਹੈ, ਜਾਂ ਫਿਰ ਜਿਹੜੀ ਮੁਲਾਕਾਤ ਹੈਗੀ ਆ ਹੋ ਸਕਦਾ ਹੈ ਕਿ ਕਿਸੇ ਤਰ੍ਹਾਂ ਦਾ ਧੰਨਵਾਦੀ ਮੁਲਾਕਾਤ ਜਿਹੜੀ ਹੈਗੀ ਹੈ ਡੇਰਾ ਬਿਆਸ ਪ੍ਰਮੁੱਖ ਨਾਲ bikram singh majithia ਦੀ ਇਹ ਹੋ ਸਕਦੀ ਹੈ। ਸੋ ਖਬਰ ਦੇ ਉੱਤੇ ਨਜ਼ਰ ਬਣਾਏ ਰੱਖਾਂਗੇ, ਕੋਸ਼ਿਸ਼ ਕਰਾਂਗੇ ਕਿ ਇਸ ਦੇ ਉੱਤੇ ਸੰਪਰਕ ਜਿਹੜਾ ਹੈ ਬਕਾਇਦਾ ਤੌਰ ਦੇ ਉੱਤੇ ਅਕਾਲੀ ਦਲ ਨਾਲ ਵੀ ਜਿਹੜਾ ਹੋ ਸਕੇ।
News eighteen Punjab ਦੇ ਲਈ ਗੁਰਦਰਸ਼ਨ ਸਿੰਘ ਬਿਆਸ।
ਡੇਰਾ ਬਿਆਸ ਪਹੁੰਚੇ ਨੇ bikram singh majithia, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਤਾਂ ਅੱਜ ਦਿਨ ਭਰ ਬੀਜੇਪੀ ਲੀਡਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨਜ਼ਰ ਆਏ ਸੀ। ਫਿਰੋਜ਼ਪੁਰ ਦੇ ਵਿੱਚ ਗਵਰਨਰ ਦੇ ਵੱਲੋਂ ਜੋ ਰੈਲੀ ਕੱਢੀ ਗਈ ਸੀ, ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਨਸ਼ਾ ਛੁਡਾਓ, ਉਸ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਸੀ। ਅਕਾਲੀ ਦਲ ਅਕਾਲੀ ਦਲ ਦੇ ਜੋ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਤਾਂ ਉੱਥੇ ਹੀ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਉੱਥੇ ਪਹੁੰਚੇ ਹੋਏ ਸੀ। ਬਾਬਾ ਗੁਰਿੰਦਰ ਢਿੱਲੋਂ ਵੀ ਇਸ ਪੈਦਲ ਯਾਤਰਾ ਦੇ ਵਿੱਚ ਸ਼ਾਮਲ ਹੋਏ ਸੀ। ਦੱਸ ਦਈਏ ਕਿ ਬਾਬਾ ਗੁਰਿੰਦਰ ਢਿੱਲੋਂ ਗਵਰਨਰ ਤੇ ਅਸ਼ਵਨੀ ਸ਼ਰਮਾ ਤੇ ਉਹਨਾਂ ਦੀ ਮੁਲਾਕਾਤ ਹੋਈ ਸੀ। ਕਰੀਬ ਬਾਈ ਮਿੰਟ ਤੱਕ ਦੱਸਿਆ ਜਾ ਰਿਹਾ ਕਿ ਇਹ ਮੁਲਾਕਾਤ ਹੋਈ ਸੀ। ਉਸ ਦੇ ਵਿੱਚ ਕਈ ਚਰਚਾਵਾਂ ਸਾਹਮਣੇ ਆ ਰਹੀਆਂ ਨੇ ਕਿ ਜੋ ਅਕਾਲੀ ਦਲ ਹੈ ਤੇ ਭਾਜਪਾ, ਇਹਨਾਂ ਦਾ ਗੱਠਜੋੜ ਹੋ ਸਕਦਾ। ਤਾਂ ਇਸੇ ਨੂੰ ਲੈ ਕੇ, ਅਲਾਇੰਸ ਦੀਆਂ ਚਰਚਾਵਾਂ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਡੇਰਾ ਬਿਆਸ ਪਹੁੰਚੇ ਨੇ bikram singh majithia, ਬਾਬਾ ਗੁਰਿੰਦਰ ਢਿੱਲੋਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹ ਪਹੁੰਚੇ ਨੇ। ਤਾਂ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀਆਂ ਗੱਠਜੋੜ ਦੀਆਂ ਚਰਚਾਵਾਂ ਕਾਫੀ ਸਮੇਂ ਤੋਂ ਗਰਮਾਈਆਂ ਹੋਈਆਂ ਨੇ। ਤਾਂ ਅੱਜ ਸਾਰਾ ਦਿਨ ਇਹ ਖਬਰ ਚੱਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਵਿਚਾਲੇ ਗੱਠਜੋੜ ਹੋ ਸਕਦਾ ਹੈ, ਕਿਉਂਕਿ ਅਕਾਲੀ ਦਲ ਦੇ ਪ੍ਰਧਾਨ ਉੱਥੇ ਪਹੁੰਚੇ ਹੋਏ ਸੀ ਫਿਰੋਜ਼ਪੁਰ ਦੇ ਵਿੱਚ। ਗਵਰਨਰ ਦੇ ਵੱਲੋਂ ਜੋ ਹੈ ਅੱਜ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਨਸ਼ਾ ਛੁਡਾਊ ਦੀ ਇਹ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਸੀ। ਉੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ। ਤਾਂ ਹੁਣ ਦੱਸ ਦਈਏ ਕਿ bikram singh majithia ਉੱਥੇ ਪਹੁੰਚੇ ਹੋਏ ਨੇ। ਤਾਂ ਵਧੇਰੀ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦਰਸ਼ਨ ਸਿੰਘ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦਰਸ਼ਨ, ਕੀ ਕੁਝ ਜਾਣਕਾਰੀ ਹੈ? bikram singh majithia ਜੋ ਹੈ ਬਿਆਸ ਪਹੁੰਚੇ ਨੇ, ਤਾਂ ਚਰਚਾਵਾਂ ਚੱਲ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ, ਇਹਨਾਂ ਦਾ ਗੱਠਜੋੜ ਹੋ ਸਕਦਾ ਹੈ।
ਜੀ ਬਿਲਕੁਲ, ਗੱਠਜੋੜ ਨੂੰ ਲੈ ਕੇ ਫਿਲਹਾਲ ਜ਼ਰੂਰ ਹੈ ਕਿ ਅੱਜ ਜਿਵੇਂ ਦਾ ਮਾਹੌਲ ਰਿਹਾ, ਪੂਰਾ ਦਿਨ ਰਾਜਨੀਤਿਕ ਮਾਹੌਲ ਜੋ ਬਣਿਆ ਹੋਇਆ ਸੀ, ਚਾਹੇ ਉਹ ਤਸਵੀਰਾਂ ਫਿਰੋਜ਼ਪੁਰ ਦੀਆਂ ਸੀ ਜਾਂ ਫਿਰ ਹੁਣ ਦੀਆਂ ਜੋ ਕਾਫਲਾ ਜਿਹੜਾ ਹੈਗਾ bikram singh majithia ਦਾ, ਜਿਹੜਾ ਕਿ ਡੇਰਾ ਬਿਆਸ ਦੇ ਅੰਦਰ ਦਾਖਲ ਹੋਇਆ, ਉਸ ਨੂੰ ਲੈ ਕੇ ਕਹੀਏ ਤਾਂ ਬਿਲਕੁਲ ਵੱਖ-ਵੱਖ ਐਂਗਲ ਤੋਂ ਇਸ ਨੂੰ ਦੇਖਿਆ ਜਾ ਸਕਦਾ ਹੈ। bikram singh majithia ਜਿਹੜੇ ਨੇ ਉਹ ਡੇਰਾ ਬਿਆਸ ਪ੍ਰਮੁੱਖ ਦੇ ਬਿਲਕੁਲ ਨਜ਼ਦੀਕੀ ਨੇ ਔਰ ਇਹ ਗੱਲ ਬਕਾਇਦਾ ਤੌਰ ਦੇ ਉੱਤੇ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਨਾਭਾ ਜੇਲ੍ਹ ਦੇ ਬਾਅਦ ਜਦੋਂ ਮੁਲਾਕਾਤ ਨੂੰ ਗਏ ਸੀ ਤਾਂ ਉਦੋਂ ਵੀ ਉਹਨਾਂ ਵੱਲੋਂ ਸਪਸ਼ਟ ਕੀਤੀ ਗਈ ਸੀ। ਔਰ ਅੱਜ ਦੇ ਇਸ ਕਾਫਲੇ ਨੂੰ ਅੰਦਰ ਜਾਂਦੇ ਹੋਏ ਜਾਣ ਦੀਆਂ ਜੇਕਰ ਆਪਾਂ ਗੱਲ ਕਰ ਰਹੇ ਹਾਂ ਤਾਂ ਉੱਥੇ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਹੋ ਸਕਦਾ ਹੈ ਕਿ ਉਹ ਕੋਈ ਧੰਨਵਾਦ ਕਰਨ ਦੇ ਲਈ ਡੇਰਾ ਬਿਆਸ ਆਏ ਹੋਣ, ਕਿਉਂਕਿ ਕੱਲ ਵੀ ਜਦੋਂ bikram singh majithia ਮਾਝੇ ਦੇ ਵਿੱਚ ਦਾਖਲ ਹੋਏ ਸਨ, ਅਕਾਲੀ ਦਲ ਦੇ ਵਰਕਰਾਂ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਸੀ, ਤਾਂ ਉਸ ਦਰਮਿਆਨ ਵੀ ਮਾਝੇ 'ਚ ਦਾਖਲ ਹੋਣ ਤੋਂ ਪਹਿਲਾਂ, ਬਿਆਸ ਤੋਂ ਪਹਿਲਾਂ ਇਹ ਚਰਚਾਵਾਂ ਸਨ ਕਿ ਉਹ ਡੇਰਾ ਬਿਆਸ ਜਾ ਸਕਦੇ ਨੇ, ਲੇਕਿਨ ਅਜਿਹਾ ਨਹੀਂ ਸੀਗਾ ਕਿਉਂਕਿ ਉਹਨਾਂ ਦਾ ਰੂਟ ਜਾਂ ਜੋ ਵੀ ਪਹਿਲਾਂ ਦਾ ਪ੍ਰੋਗਰਾਮ ਸੀਗਾ ਉਹ ਅੰਮ੍ਰਿਤਸਰ ਸਾਹਿਬ ਦਾ ਸੀਗਾ ਔਰ ਉਹ ਕਾਫਲਾ ਜਿਹੜਾ ਸੀਗਾ ਕੱਲ ਸਿੱਧਾ ਨਿਕਲ ਗਿਆ। ਉਸ ਤੋਂ ਬਾਅਦ ਅੱਜ ਸਵੇਰ ਤੋਂ ਇਹ ਕਨਸੂਆਂ ਸਨ ਕਿ ਸ਼ਾਇਦ bikram singh majithia ਡੇਰਾ ਬਿਆਸ ਆ ਸਕਦੇ ਸਨ। ਤਾਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਕਾਫਲੇ ਦੀਆਂ ਜ਼ਰੂਰ ਸਾਂਝੀਆਂ ਕੀਤੀਆਂ ਹੈਗੀਆਂ ਔਰ ਕਾਫਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਾਫਲਾ ਜਿਹੜਾ ਹੈ bikram singh majithia ਦਾ ਡੇਰਾ ਬਿਆਸ ਦੇ ਅੰਦਰ ਦਾਖਲ ਹੋ ਰਿਹਾ ਹੈ। ਹਾਲਾਂਕਿ ਇਸ ਦੇ ਉੱਤੇ ਕੋਸ਼ਿਸ਼ ਜ਼ਰੂਰ ਹੈਗੀ ਹੈ ਕਿ ਅਕਾਲੀ ਦਲ ਦੇ ਵਰਕਰ ਦੇ ਨਾਲ ਜਾਂ ਕਿਸੇ ਆਗੂ ਦੇ ਨਾਲ ਵੀ ਇਸ ਦੇ ਬਾਰੇ ਗੱਲਬਾਤ ਜਿਹੜੀ ਹੈਗੀ ਆ ਕੀਤੀ ਜਾਵੇ, ਲੇਕਿਨ ਗੱਠਜੋੜ ਨੂੰ ਲੈ ਕੇ ਕਿਸੇ ਤਰ੍ਹਾਂ ਦੇ ਵੀ ਕਹਿ ਦਈਏ ਕਿ ਕਿਆਸ ਰਹੀਆਂ ਜ਼ਰੂਰ, ਲੇਕਿਨ ਕਿਸੇ ਤਰ੍ਹਾਂ ਦਾ ਕੋਈ ਅਧਿਕਾਰਿਕ ਬਿਆਨ ਜਾਂ ਅਧਿਕਾਰਿਕ ਗੱਲਬਾਤ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ।
ਗੁਰਦਰਸ਼ਨ, ਕੁਝ ਜਾਣਕਾਰੀ ਮਿਲ ਪਾਵੇਗੀ ਕਿ bikram singh majithia ਇੱਥੇ ਕਦੋਂ ਪਹੁੰਚੇ ਤੇ ਕਦੋਂ ਤੋਂ ਇਹ ਮੁਲਾਕਾਤ ਉਹਨਾਂ ਦੀ ਚੱਲ ਰਹੀ ਹੈ?
ਦੇਖੋ, ਜੋ ਸਾਡੇ ਕੋਲੇ ਜਾਣਕਾਰੀ ਹੈਗਾ ਉਸ ਦੇ ਅਨੁਸਾਰ ਕਰੀਬ ਪੰਜ ਵੱਜ ਕੇ ਸੱਤ ਤੋਂ ਦਸ ਮਿੰਟ ਦੇ ਦਰਮਿਆਨ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਡੇਰਾ ਬਿਆਸ ਦੇ ਅੰਦਰ ਦਾਖਲ ਹੁੰਦਾ ਹੋਇਆ ਦਿਖਾਈ ਦਿੱਤਾ ਤਸਵੀਰਾਂ ਦੇ ਵਿੱਚ, ਔਰ ਉਸ ਤੋਂ ਬਾਅਦ ਕਦੋਂ ਉਹ ਬਾਹਰ ਆਉਂਦੇ ਨੇ ਉਹ ਜ਼ਰੂਰ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਕਿ ਸਪਸ਼ਟ ਕਰ ਸਕੀਏ।
ਗੁਰਦਰਸ਼ਨ, ਕੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਕਿਤੇ ਨਾ ਕਿਤੇ ਹੋ ਸਕਦਾ ਹੈ? ਕਿਉਂਕਿ ਜਦੋਂ ਵੀ ਅਸੀਂ ਦੇਖ ਰਹੇ ਹਾਂ ਕਿ ਅੱਜ ਜੇਕਰ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਸੀ, ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਉੱਥੇ ਪਹੁੰਚੇ ਹੋਏ ਸੀ, ਤਾਂ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਵੀ ਉੱਥੇ ਪਹੁੰਚੇ ਹੋਏ ਸੀ। ਤਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਹੁਣ ਜੋ ਸ਼੍ਰੋਮਣੀ ਅਕਾਲੀ ਦਲ ਹੈ ਤੇ ਬੀਜੇਪੀ ਹੈ, ਇਹਨਾਂ ਦਾ ਗੱਠਜੋੜ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ।
ਦੇਖੋ, ਇਹ ਗੱਲ ਜ਼ਰੂਰ ਹੈਗੀ ਹੈ ਕਿ ਅੱਜ ਦਾ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਸਵੇਰ ਦੇ ਸਮੇਂ ਫਿਰੋਜ਼ਪੁਰ ਸਨ ਡੇਰਾ ਬਿਆਸ ਪ੍ਰਮੁੱਖ ਬਾਬਾ ਗੁਰਿੰਦਰ ਸਿੰਘ ਢਿੱਲੋਂ, ਬੇਸ਼ੱਕ ਉਹ ਨਸ਼ੇ ਵਿਰੁੱਧ ਕੱਢੀ ਜਾ ਰਹੀ ਰੈਲੀ ਦੇ ਵਿੱਚ ਸ਼ਾਮਲ ਹੋਏ ਸਨ ਔਰ ਉਦੋਂ ਤੱਕ ਇਹ ਵੀ ਜ਼ਰੂਰ ਚਰਚਾਵਾਂ ਸਨ ਕਿ ਉਹ ਰੈਲੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ, ਲੇਕਿਨ ਉਸ ਤੋਂ ਬਾਅਦ ਜਦੋਂ ਬੰਦ ਕਮਰਾ ਮੀਟਿੰਗ ਦੀ ਚਰਚਾ ਆਉਂਦੀ ਹੈ ਔਰ ਇਸ ਨੂੰ ਲੈ ਕੇ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ, ਔਰ ਉਸ ਤੋਂ ਬਾਅਦ ਸ਼ਾਮ ਦੇ ਸਮੇਂ ਅਕਾਲੀ ਦਲ ਦੇ ਵੱਲੋਂ bikram singh majithia ਦੇ ਵੱਲੋਂ ਜਿਹੜਾ ਹੈਗਾ ਕਹਿ ਦਈਏ ਕਿ ਡੇਰਾ ਬਿਆਸ ਪ੍ਰਮੁੱਖ ਦੇ ਨਾਲ ਮੁਲਾਕਾਤ ਦੇ ਲਈ ਅੰਦਰ ਜਾਇਆ ਜਾ ਸਕਦਾ।
ਜੀ।
ਹਾਲਾਂਕਿ ਇਹ ਸਪਸ਼ਟ ਰੂਪ ਦੇ ਰੂਪ ਦੇ ਵਿੱਚ ਅਸੀਂ ਜੇਕਰ ਕਹੀਏ ਤਾਂ ਸਪਸ਼ਟ ਤੌਰ ਦੇ ਉੱਤੇ ਇਹ ਮੁਲਾਕਾਤ ਕਿਸ ਤਰ੍ਹਾਂ ਦੀ ਹੈਗੀ ਹੈ ਜਾਂ ਫਿਰ ਤਸਵੀਰਾਂ ਰਾਹੀਂ ਕੀ ਸਾਹਮਣੇ ਆਉਂਦਾ, ਜਿਹੜੇ ਸੋਰਸਸ ਹੈਗੇ ਉਹਨਾਂ ਦੇ ਨਾਲ ਗੱਲਬਾਤ ਰਾਹੀਂ ਇਹ ਜ਼ਰੂਰ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜ਼ਰੂਰ ਸਾਹਮਣੇ ਆ ਸਕੇ ਜਾਂ ਗੱਲਬਾਤ ਹੋ ਸਕੇ, ਕਿਸੇ ਤਰ੍ਹਾਂ ਦਾ ਕੋਈ ਬਿਆਨ ਜਿਹੜਾ ਹੈਗਾ ਉਹ ਮਿਲ ਸਕੇ। ਲੇਕਿਨ ਫਿਲਹਾਲ ਜਿਹੜੀਆਂ ਕਿਆਸ ਰਹੀਆਂ, ਜਿਵੇਂ ਆਪਾਂ ਗੱਠਜੋੜ ਦੇ ਉੱਤੇ ਗੱਲ ਕਰ